ਬਚਾ ਲਓ ਇਹਨਾਂ ਮਸੰਦਾਂ ਕੋਲੋਂ ਆਪਣੇ ਬੱਚਿਆਂ ਨੂੰ, ਆਪਣੇ ਦੇਸ਼ ਨੂੰ, ਆਪਣੀ ਕੌਮ ਨੂੰ।
ਤੁਹਾਡੇ ਬਾਪੂ ਜੀ, ਤੁਹਾਡੇ ਪਿਤਾ ਜੀ, ਨੀਚ ਕੰਮ ਕਰ ਸਕਦੇ ਹੈ।
ਕਾਤਿਲ ਕਦੇ ਵੀ ਗੌਡ ਦਾ ਮੈਸੇਂਜਰ ਨਹੀਂ ਹੋ ਸਕਦਾ।
So I not target one only. I target this ਅਜੀਬੋ ਗਰੀਬ ਪ੍ਰਥਾ।
ਮੇਰੇ ਤੇ ਸੋਸ਼ਲ ਮੀਡੀਆ ਦੇ ਹਰ ਇੱਕ ਅਕਾਊਂਟ 'ਚ ਬਾਬਾ ਜੀ ਦੀ ਫੋਟੋ ਲੱਗੀ। ਜੈ ਬਾਬਾ ਜੀ, ਜੈ ਬਾਬਾ ਜੀ।
ਮੈਨੂੰ ਬੜੇ ਬੰਦਿਆਂ ਦੇ ਥ੍ਰੈਟ ਆਏ, ਇਵਨ ਫੋਨ ਆਏ, ਤੁਸੀਂ ਸਾਡੇ ਬਾਬੇ ਬਾਰੇ ਕਿਹਾ। ਉਹ ਮੈਂ ਕਿਹਾ ਯਾਰ, ਚੋਰ ਦੀ ਦਾੜ੍ਹੀ 'ਚ ਤਿਨਕਾ, ਮੈਂ ਤਾਂ ਕਿਤੇ ਦਾ ਜ਼ਿਕਰ ਹੀ ਨਹੀਂ ਕੀਤਾ।
ਸ਼ਾਂਤੀ ਸ਼ਾਂਤੀ ਓਮ ਸ਼ਾਂਤੀ ਸਤਨਾਮ।
30 ਦਸੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਪੰਜਾਬੀ ਫਿਲਮ Motor Mittran Di, ਜਿਹੜੀ ਡੇਰਾਵਾਦ ਦੇ ਇਸ਼ੂ ਤੇ ਬਣੀ ਹੈ। ਫਿਲਮ ਦੇ director Amitoj Mann ਸਾਡੇ ਨਾਲ ਹਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਤੁਹਾਡੀ ਪਹਿਲੀ ਦੋ ਫਿਲਮਾਂ ਸੀ, ਕਾਫਿਲਾ ਤੇ ਹਵਾਏਂ, ਇਸ਼ੂ ਬੇਸਡ ਸਿਨੇਮਾ, ਇੱਕ 84 ਤੇ ਸੀ, ਦੂਜੀ ਇਮੀਗ੍ਰੇਸ਼ਨ ਤੇ ਇਸ਼ੂ ਤੇ ਸੀ।
ਜੀ ਜੀ, ਇਮੀਗ੍ਰੇਸ਼ਨ
ਉਸ ਤੋਂ ਬਾਅਦ ਤੁਸੀਂ ਹਾਣੀ ਬਣਾਈ, ਇੱਕ ਰੋਮਾਂਟਿਕ ਸਾਗਾ, ਗੱਦਾਰ ਵਾਜ਼ ਅ ਥ੍ਰਿਲਰ। ਹੁਣ ਤੁਸੀਂ ਵਾਪਸ ਆਏ ਹੋ ਡੇਰਾਵਾਦ ਦੇ ਇਸ਼ੂ ਤੇ ਫਿਲਮ ਲੈ ਕੇ, Motor Mittran Di। So we can say like ਦੋ ਫਿਲਮਾਂ ਬਾਅਦ ਫਿਰ ਤੋਂ ਤੁਹਾਡੇ ਜਿਹੜੀ ਉਹ ਸੀ ਕਿ ਹਾਂ, ਵਾਪਸੀ।
<laughs> ਵਾਪਸੀ। ਅਸਲ 'ਚ ਕੀ ਹੈ ਨਾ ਤਾਹਿਰਾ ਜੀ, ਅਗਰ ਤੁਸੀਂ ਦੇਖੋਗੇ ਨਾ ਤਾਂ ਹਾਣੀ 'ਚ ਵੀ ਪੁਰਾਣੇ ਪੰਜਾਬ ਦੀਆਂ ਵੈਲਿਊਜ਼ ਨੂੰ, ਜਿਨ੍ਹਾਂ ਨੂੰ ਅਸੀਂ ਭੁੱਲੇ ਬੈਠੇ ਹਾਂ, ਜਿਨ੍ਹਾਂ ਨੂੰ ਅਸੀਂ ਗੌਲਿਆ ਵੀ ਨਹੀਂ ਸੀ ਹਾਣੀ ਤੋਂ ਪਹਿਲਾਂ, ਹੁਣ ਅਸੀਂ ਕੱਚੀਆਂ ਕੰਧਾਂ ਭਾਲਦੇ ਫਿਰਦੇ ਹਾਂ, ਹਰ ਕੋਈ ਬੰਦਾ ਫਿਲਮ ਮੇਕਰ ਜਾ ਰਿਹਾ, ਉਹਦੀ ਗੱਲ ਸੀਗੀ, that's also issue.
ਹੂੰ
ਔਰ ਗਦਾਰ ਚ ਤਾਂ ਸੀ ਖੈਰ ਜਿਹੜੇ ਬੰਦੇ, ਕਾਰਨ ਕੀ ਹੁੰਦਾ, ਵਾਟ ਆਈ ਮੀਨ ਬਲੀਵ ਕਿ ਮੀਨਿੰਗਫੁਲ ਸਿਨੇਮਾ।
ਹੂੰ
ਮੀਨਿੰਗਫੁਲ ਕੀ ਹੋਇਆ ਕਿ ਅਸੀਂ ਇੰਟਰਟੇਨ ਕਰੀਏ, ਚਾਹੇ ਹਸਾ ਕੇ ਕਰੀਏ, ਚਾਹੇ ਰੋਮਾਂਟਿਕ ਹੋ ਕੇ ਕਰੀਏ, ਡਰਾਮੈਟਿਕ ਹੋ ਕੇ ਕਰੀਏ, ਵੀਭਤਸ ਹੋਵੇ, ਕੁਝ ਵੀ ਹੋਵੇ, ਨਵਰਸ ਚੋਂ ਕੋਈ ਰਸ ਹੋਵੇ, ਬਟ ਜਦੋਂ ਬੰਦਾ ਸਿਨੇਮੇ ਚੋਂ ਬਾਹਰ ਆਵੇ ਤਾਂ ਕੁਝ ਨਾਲ ਲੈ ਕੇ ਆਵੇ।
ਹੂੰ
ਉਹ ਰਸ ਨਾਲ ਲਬੋ ਲਬ ਹੋ, ਪਰ ਨਾਲ ਕੁਝ ਲੈ ਕੇ ਆਵੇ। ਜਿਵੇਂ I can say ਰੰਗ ਦੇ ਬਸੰਤੀ ਔਰ ਰਾਜਕੁਮਾਰ ਹਿਰਾਨੀ's films. I always strong in believe in this kind of cinema ਕਿ ਹਸਾਓ, ਰਲਾਓ, ਐਨੀਥਿੰਗ, ਪਰ ਕੁਝ ਕਹੋ ਵੀ।
ਹੂੰ
ਇਹਦੇ ਚ ਵੀ ਕੁਝ ਕਿਹਾ ਹੈ, ਹਸਾ ਕੇ ਕਵਾਂਗੇ, not a preaching, not a ਸਬਕ, not a school, university, anything else. It's a film, it's entertaining film, but ਜਦੋਂ ਤੁਸੀਂ ਬਾਹਰ ਆਓਗੇ ਤਾਂ ਨਾਲ ਥੋੜਾ ਜਿਹਾ ਕੁਝ ਲੈ ਕੇ ਆਓਗੇ।
ਸੋ ਕੀ ਕਹਿਣਾ ਚਾਹੁੰਦੇ ਹੋ ਇਸ ਫਿਲਮ ਰਾਹੀਂ Motor Mittran Di?
ਜੋ ਗਲਤ ਹੈ, ਕਹਿਣਾ ਕੀ ਹੁੰਦਾ ਹੈ ਕਿ ਆਹ ਸਹੀ ਹੈ ਔਰ ਇਹਨੂੰ ਹੋਰ ਬਿਹਤਰ ਕਰੋ, ਔਰ ਆਹ ਗਲਤ ਹੈ, ਇਹਨੂੰ ਨਾ ਕਰੋ।
ਹੂੰ ਕੀ ਗਲਤ ਹੈ? ਡੇਰਾਵਾਦ ਗਲਤ ਹੈ?
ਤੁਸੀਂ ਨਹੀਂ ਸਮਝਦੇ ਕਿ ਡੇਰਾਵਾਦ ਕਿਹੋ ਜਿਹਾ ਕੀ ਹੈ?
ਨਹੀਂ।
ਕਿ ਇੱਕ ਗੱਲ ਕਹੀ ਹੈ ਫਿਲਮ 'ਚ ਜਿਹੜੀ ਮੈਂ ਤੁਹਾਨੂੰ ਜ਼ਰੂਰ ਕਹੂੰਗਾ ਕਿ
ਹੂੰ
ਕਦੇ ਕਦੇ ਨਾ ਕੁਛ ਜਿਹੜੇ ਪਖੰਡੀ ਹੁੰਦੇ ਨੇ, ਸਾਧ ਸੂਧ ਜਿਹੜੇ ਇਸ ਤਰ੍ਹਾਂ ਦੇ ਫਿਰਦੇ ਨੇ, ਇਹ ਆਪਣੇ ਆਪ ਨੂੰ ਮਹਾਪੁਰਸ਼ਾਂ ਦੇ ਪਿੱਛੇ ਖੜਾ ਕਰ ਲੈਂਦੇ ਨੇ। ਅਸੀਂ ਨਹੀਂ ਕਹਿ ਰਹੇ ਸਾਰੇ ਮਹਾਪੁਰਸ਼ ਗਲਤ ਨੇ। ਇਸ ਧਰਤੀ ਤੇ ਮਹਾਪੁਰਸ਼ ਪਹਿਲਾਂ ਵੀ ਹੋਏ ਨੇ, ਹੁਣ ਵੀ ਨੇ, ਅੱਗੇ ਵੀ ਹੋਣਗੇ, ਔਰ ਉਹਨਾਂ ਨੇ ਲੋਕਾਂ ਦੇ ਦੁੱਖ ਹਰੇ ਨੇ। ਪਰ ਲੋਕਾਂ ਦੇ ਦੁੱਖ ਹਰਨ ਲਈ ਤੁਹਾਨੂੰ ਵੱਡੇ ਵੱਡੇ ਮਹਿਲਾਂ ਦੀ ਲੋੜ ਹੈ? ਡੇਰੇ ਮਹਿਲਾਂ ਵਰਗੇ ਬਣਾ ਲਓ, 7000 ਕਰੋੜ ਦੀ ਟਰਨ ਓਵਰ ਬਣਾ ਲਓ। You need that kind of things? ਨਹੀਂ, ਇਹ ਜਿਹੜੇ ਕਰਦੇ ਨੇ ਉਹਦੇ ਪਿੱਛੇ ਮੋਟਿਵ ਕੀ ਹੈ? ਫਿਰ ਉਹ ਕਿਵੇਂ ਲੋਕਾਂ ਨੂੰ ਮਗਰ ਲਾਉਂਦੇ ਨੇ, ਵਹਿਮ ਭਰਮ। ਅੱਜ ਹਾਲ ਕੀ ਹੈ ਪੰਜਾਬ ਦੇ ਵਿੱਚ? ਕਿਸੇ ਘਰ ਚਲੇ ਜਾਓ, ਮਾਂ ਉੱਥੇ ਜਾਂਦੀ ਹੈ ਜਾਂ ਨੂੰਹ ਨਹੀਂ ਜਾਂਦੀ ਕਿ ਕੋਈ ਕਿਸੇ ਨੂੰ ਵਸ਼ ਕਰ ਰਿਹਾ, ਕੋਈ ਨਹੀਂ ਕਰ ਰਿਹਾ, ਘਰ ਟੁੱਟੇ ਹੋਏ ਨੇ, ਪਤੀ ਦੀ ਸੇਵਾ ਨਹੀਂ ਕਰਨੀ, ਉਠਾ ਕੇ ਪਾਣੀ ਦਾ ਗਲਾਸ ਨਹੀਂ ਦੇਣਾ, ਉੱਥੇ ਜਾ ਕੇ ਝਾੜੂ ਲਾਈ ਜਾਣਾ। ਔਰ ਉਹ ਜਿਨ੍ਹਾਂ ਤੇ ਕੇਸ ਚੱਲ ਰਹੇ ਨੇ, ਜਿਨ੍ਹਾਂ ਤੇ ਸੀਬੀਆਈ ਇਨਕੁਆਇਰੀਜ਼ ਕਰ ਰਹੀਆਂ ਨੇ, ਹੈ ਜਿਹੜੇ ਫੜੇ ਜਾ ਰਹੇ ਨੇ, ਉਹਨਾਂ ਲੋਕਾਂ ਤੇ ਅਸੀਂ ਕੀ ਪ੍ਰਮੋਟ ਕਰ ਰਹੇ ਹਾਂ? ਮੈਨੂੰ ਕੀ ਲੱਗਦਾ, ਜਿਵੇਂ ਤੁਸੀਂ ਹਰ ਰੋਜ਼ ਵਿਖਾਉਂਦੇ ਹੋ ਆਹ ਗਲਤ ਹੋ ਰਿਹਾ, ਆਹ ਸਹੀ ਹੋ ਰਿਹਾ, ਉਵੇਂ ਇੱਕ ਮੇਕਰ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ, ਵਾਟ ਹੈਪਨ ਇਨ ਸੋਸਾਇਟੀ, ਮੈਂ ਉਹਨੂੰ ਲਾਈਕ ਅ ਮਿਰਰ ਸਾਹਮਣੇ ਰੱਖਾਂ ਕਿ ਦੇਖੋ ਯਾਰ, ਆਹ ਗਲਤ ਹੈ ਜਾਂ ਸਹੀ ਹੈ, ਉਹਦਾ ਜ਼ਿਕਰ ਜ਼ਰੂਰ ਕਰਾਂ। ਸਾਡੇ ਕਾਮੇਡੀ ਨਹੀਂ ਹੋ ਸਕਦੀ? ਡੇਰਾ 'ਚ ਤਾਂ ਹੈ ਹੀ ਕਾਮੇਡੀ, ਕਿਹੋ ਜਿਹੀਆਂ ਉਹ ਹਰਕਤਾਂ ਕਰਦੇ ਨੇ, that's a comedy. ਆ ਕਿੰਨੇ ਸਾਡੇ ਅਜੀਬੋ ਗਰੀਬ ਕਿਸਮ ਦੇ ਮਸ਼ਹੂਰ ਮਸ਼ਹੂਰ ਬਾਬੇ ਕਹਿ ਦਿੰਦੇ ਜਿਨ੍ਹਾਂ ਨੂੰ ਅਸੀਂ, ਉਹਨਾਂ ਦੀਆਂ ਸਟੇਟਮੈਂਟਾਂ ਪੜ੍ਹ ਕੇ ਤੁਹਾਨੂੰ ਹਾਸਾ ਨਹੀਂ ਆਉਂਦਾ ਕਦੇ ਕਦੇ? ਕਦੇ ਕਦੇ ਹਾਸਾ ਨਹੀਂ ਆਉਂਦਾ, ਉਹ ਕੀ ਬੋਲੀ ਜਾਂਦੇ ਹੁੰਦੇ ਆ, ਸਾਥੋਂ ਸਿੱਖ ਕੇ ਗਿਆ, ਨਹੀਂ ਸਿੱਖ ਕੇ ਗਿਆ, ਆ ਅਸੀਂ ਕੀਤਾ, ਅਸੀਂ ਨਹੀਂ ਕੀਤਾ। ਸੋ ਇਹ ਕਾਮੇਡੀ, ਉਸ ਕਾਮੇਡੀ ਨੂੰ ਮੈਂ ਪਿਕ ਕੀਤਾ। I think ਜੋ ਜ਼ਿੰਦਗੀ 'ਚ ਨਜ਼ਰ ਆ ਰਿਹਾ ਹੁੰਦਾ ਨਾ, ਕਾਮੇਡੀ ਜਾਂ ਰੋਮਾਂਸ, ਉਹ ਸਭ ਤੋਂ ਵਧੀਆ ਹੁੰਦਾ, that I portray.
ਪਰ ਤੁਹਾਨੂੰ ਨਹੀਂ ਲੱਗਦਾ ਪੰਜਾਬ ਵਿੱਚ ਇੰਨੇ ਜ਼ਿਆਦਾ ਲੋਕ ਡੇਰਿਆਂ ਨਾਲ ਜੁੜੇ ਹੋਏ ਨੇ, ਉਹਨਾਂ ਦੇ ਸੈਂਟੀਮੈਂਟਸ ਕਿਤੇ ਨਾ ਕਿਤੇ ਹਰਟ ਹੋਣਗੇ?
ਸੈਂਟੀਮੈਂਟ ਨਹੀਂ, ਸੈਂਟੀਮੈਂਟ ਹਰਟ ਨਹੀਂ ਹੋਣਗੇ, ਬਲਕਿ ਉਹਨਾਂ ਨੂੰ ਮੈਂ ਕਹੂੰਗਾ ਥੋੜੀ ਜਿਹੀ ਸਿੱਖਿਆ ਮਿਲੂਗੀ। ਔਰ ਜੇ ਤੁਸੀਂ ਸਹੀ ਹੋ ਤਾਂ ਸਾਂਚ ਕੋ ਆਂਚ ਨਹੀਂ, ਸੱਚ ਨੂੰ ਆਂਚ ਦੀ ਕੀ ਲੋੜ, ਉਹਨਾਂ ਨੂੰ ਕੀ ਡਰਨ ਦੀ ਲੋੜ ਹੈ? ਮੈਨੂੰ ਬੜੇ ਬੰਦਿਆਂ ਦੀ ਥ੍ਰੈਟ ਆਈ, ਇਵਨ ਫੋਨ ਆਏ, ਤੁਸੀਂ ਸਾਡੇ ਬਾਬੇ ਬਾਰੇ ਕਿਹਾ। ਉਹ ਮੈਂ ਕਿਹਾ ਯਾਰ, ਚੋਰ ਦੀ ਦਾੜ੍ਹੀ 'ਚ ਤਿਨਕਾ, ਮੈਂ ਤਾਂ ਕਿਤੇ ਦਾ ਜ਼ਿਕਰ ਹੀ ਨਹੀਂ ਕੀਤਾ ਗਾ। ਨਹੀਂ ਜੀ, ਸਾਡਾ ਉਹ ਨਾਂ ਹੈ, ਕੋਈ ਆਂਦਾ ਨਹੀਂ ਜੀ, ਸਾਡੇ ਵਰਗਾ ਲੱਗਦਾ ਹੈ। ਮੈਂ ਕਿਹਾ ਤੁਸੀਂ ਡਰੀ ਕਿਉਂ ਜਾਂਦੇ? ਨਾਂ ਕਿਹਨੇ ਦਿੱਤਾ ਤੁਹਾਨੂੰ ਇਹ? Who tell you this is your name? ਇਹ ਤਾਂ ਪਤਾ ਨਹੀਂ ਕਿੰਨਾ ਕਿੰਨਾ ਨੂੰ ਕਿਹਾ ਗਿਆ, ਕ੍ਰਿਸ਼ਨ ਨੂੰ ਕਿਹਾ ਗਿਆ, ਗੁਰੂ ਨਾਨਕ ਦੇਵ ਜੀ ਨੂੰ ਕਿਹਾ ਗਿਆ, ਮੁਹੰਮਦ ਸਾਹਿਬ ਨੂੰ ਕਿਹਾ ਗਿਆ। ਸੋ ਉਹ ਨਾ ਸੈਂਟੀਮੈਂਟ ਨਾ ਕਹਿ ਕੇ ਕਹਿ ਲਓ ਕਿ ਉਹਨਾਂ ਨੂੰ ਡਰ ਹੈ ਕਿ ਕਿਤੇ ਸਾਡੇ ਬਾਬੇ ਬਾਰੇ ਗਲਤ ਤਾਂ ਨਹੀਂ ਕਹਿ ਦੇਣਗੇ। ਸਾਡਾ ਬਾਬਾ ਕਿਵੇਂ ਬਣ ਗਿਆ ਕਿ ਅਸੀਂ ਉੱਥੇ ਜਾਂਦੇ ਹਾਂ ਤਾਂ ਲੋਕ ਕਹਿਣਗੇ ਉਹ ਬੇਵਕੂਫ ਹੋ, ਐਬ ਦੀ ਥਾਂ ਤੇ ਜਾਂਦੇ ਹਾਂ ਤਾਂ ਸਾਡਾ ਮਜ਼ਾਕ ਉੱਡੂਗਾ। ਇਹਨਾਂ ਗੱਲਾਂ ਨਾਲ ਹਮੇਸ਼ਾ ਘਰ ਵੀ ਟੁੱਟੇ ਨੇ, ਸਮਾਜ ਵੀ ਟੁੱਟੇ ਨੇ, ਦੇਸ਼ ਵੀ ਟੁੱਟੇ ਨੇ। ਪਹਿਲਾਂ ਹੀ ਉਹਨੂੰ ਆਇਡੈਂਟੀਫਾਈ ਕਰੋ ਕਿ ਆਹ ਗਲਤ ਹੈ, ਮੰਨੋ ਗਲਤ ਹੈ। ਜੇ ਨਹੀਂ ਗਲਤ ਗਾ ਤਾਂ ਤੁਹਾਨੂੰ ਡਰ ਕਾਹਦਾ?
ਜਸ਼ਨ ਮਨਾਓ, ਮਸਤ ਹੋ ਜਾਓ।
ਬਾਬਾ ਜੀ ਕੀ।
ਪੰਜਾਬ ਦਾ ਸਤਿਆਨਾਸ਼ ਕਰਤਾ ਇਹਨਾਂ ਬੂਬ ਨੇ।
ਪਰ ਜਿਵੇਂ ਤੁਹਾਨੂੰ ਵੀ ਪੁੱਛਿਆ ਲੋਕਾਂ ਨੇ ਕਿ ਕਿਹਦੇ ਕਿਹਦੇ ਤੋਂ ਰੈਫਰੈਂਸ ਲਿਆ ਇਸ ਕੈਰੈਕਟਰ ਲਈ ਜਿਹੜਾ ਯੋਗਰਾਜ ਜੀ ਪਲੇ ਕਰ ਰਹੇ ਨੇ, ਟ੍ਰੇਲਰ ਵਿੱਚ ਅਸੀਂ ਵੇਖਿਆ, ਕਿਹਦੇ ਤੋਂ ਰੈਫਰੈਂਸ ਹੈ?
ਨਹੀਂ, ਇਹ ਤਾਂ ਤੁਰੇ ਫਿਰਦੇ ਜੋਕਰ ਕਿੰਨੇ ਨੇ ਆਪਣੇ ਇੱਥੇ, ਕਿੰਨੇ ਜੋਕਰ ਨੇ ਇਸ ਤਰ੍ਹਾਂ ਦੇ ਜਿਨ੍ਹਾਂ ਨੂੰ ਤੁਸੀਂ ਉਹਨਾਂ ਦੀਆਂ ਗੱਲਾਂ ਫੜ ਸਕਦੇ ਹੋ। ਨਾਟ ਅ ਵਨ ਔਰ ਟੂ, ਮੈਨੂੰ ਲੱਗਦਾ ਹੰਡਰਡਸ ਨੇ।
ਹੂੰ
ਇੱਥੋਂ ਤੁਰ ਪੋ, ਤੁਹਾਨੂੰ ਕਿਤੇ ਉੱਤੇ ਦੋ ਕਦਮ ਤੇ ਨਜ਼ਰ ਆਉਂਦੇ ਜਾਣਗੇ। ਇੱਥੇ ਚੰਡੀਗੜ੍ਹ 'ਚ ਬੈਠੇ ਆਪਾਂ, ਮੁੰਬਈ ਚਲੇ ਜਾਓ, ਆਪਣੇ ਦੇਸ਼ 'ਚ ਮੈਨੂੰ ਲੱਗਦਾ ਲੱਖਾਂ ਦੀ ਗਿਣਤੀ 'ਚ ਨੇ ਇਹ ਜਿਹੇ ਜੋਕਰ ਜੋ ਅਜੀਬ ਕਿਸਮ ਦੀਆਂ ਹਰਕਤਾਂ ਕਰਦੇ ਨੇ, ਜਿਨ੍ਹਾਂ ਦਾ ਟੀਵੀ ਤੇ ਵੀ ਨਜ਼ਰ ਆਉਂਦੀਆਂ ਨੇ। ਫੜਿਆ ਜਾਂਦਾ, ਕਦੇ ਕਿਸੇ ਨੂੰ ਜੇਲ੍ਹ ਲੈ ਕੇ ਜਾ ਰਹੇ ਹੁੰਦੇ ਆ, ਕਿਸੇ ਤੇ ਕੇਸ ਚੱਲ ਰਿਹਾ ਹੁੰਦਾ, ਕਿਸੇ ਨੂੰ ਤਾਂ ਪਤਾ ਨਹੀਂ ਕਿੰਨੇ ਕਿੰਨੇ ਲੋਕ ਫੜ ਕੇ ਲੈ ਜਾਂਦੇ ਨੇ। ਔਰ ਜਿਹੜੇ ਸਹੀ ਨੇ ਉਹਨਾਂ ਨੂੰ ਵੈਸੇ ਘੱਟ ਦਿਖਾਇਆ ਜਾਂਦਾ, ਉਹ ਵੀ ਹੈਗੇ ਨੇ। ਆਈ ਆਲਵੇਜ਼ ਬਲੀਵ ਕਿ ਸ਼ਰੀਫ ਲੋਕਾਂ ਦੇ ਦੁੱਖ ਦੂਰ ਕਰਨ ਵਾਲੇ ਬੰਦੇ ਪਹਿਲਾਂ ਵੀ ਹੋਏ ਨੇ, ਹੁਣ ਵੀ ਨੇ, ਅੱਗੇ ਵੀ ਹੋਣਗੇ। ਬਟ ਉਹਦੇ ਲਈ ਆਹ ਅਡੰਬਰ ਕਰਨ ਦੀ ਲੋੜ ਨਹੀਂ, ਉਹਦੇ ਲਈ 2-200 ਗਾਰਡ ਰੱਖਣ ਦੀ ਲੋੜ ਨਹੀਂ। ਸ਼ਰੀਫ ਬੰਦਾ ਲੋਕਾਂ ਦੇ ਦੁੱਖ, ਮੈਂ ਤੁਹਾਡੇ ਦੁੱਖ ਹਰ ਰਿਹਾ, ਭਾਜੀ ਹੋਰਾਂ ਦੇ ਦੁੱਖ ਹਰ ਰਿਹਾ, ਤਾਂ ਮੈਨੂੰ ਕਾਹ ਤੋਂ ਖਤਰਾ?
ਜੀ, ਇਹ ਆਈਡੀਆ ਫਿਰ ਕਿੱਥੋਂ, ਮਤਲਬ ਕਦੋਂ ਤੋਂ ਤੁਹਾਡੇ ਮਨ 'ਚ ਸੀ ਕਿ ਮੈਂ ਇਸ ਚੀਜ਼ ਤੇ ਫਿਲਮ ਬਣਾਉਣੀ ਹੈ?
ਨਹੀਂ, ਇਹ ਲੰਬਾ ਨਹੀਂ ਹੁੰਦਾਗਾ।
ਹਾਂ। ਹੂੰ
ਜਿਵੇਂ ਅੱਜ ਜੋ ਹੋਇਆ, ਮੰਨ ਲਓ ਆ ਪੈਸੇ ਵਾਲਾ ਮਸਲਾ ਹੋਇਆ ਨੋਟਬੰਦੀ ਵਾਲਾ, ਤੁਸੀਂ ਖਬਰਾਂ ਕਿੰਨੀਆਂ ਦਿੱਤੀਆਂ ਹੋਣਗੀਆਂ ਇਹਦੇ ਤੇ।
ਹੂੰ ਨੋਟਬੰਦੀ ਵਾਲਾ। ਹੂੰ ਹੂੰ
I am also inspired. ਇਸੇ ਤਰ੍ਹਾਂ ਹਰ ਰੋਜ਼ ਕੋਈ ਨਵੀਂ ਚੀਜ਼ ਹੁੰਦੀ ਹੈ ਸਮਾਜ 'ਚ, ਤੁਸੀਂ ਉਸ ਤੋਂ ਇਨਸਪਾਇਰਡ ਹੁੰਦੇ ਹੋ, ਇਨਸਪਾਇਰਡ ਕਹਿ ਲਓ ਜਾਂ ਉਹ ਤੋਂ ਪ੍ਰਭਾਵਿਤ ਹੁੰਦੇ ਹੋ, ਐਂਡ ਤੁਸੀਂ ਉਹਨੂੰ ਰਿਐਕਟ ਕਰਦੇ ਹੋ। ਪਹਿਲੇ ਇਸ਼ੂ ਵੀ ਐਂ ਸੀ, ਉਹ ਜਦੋਂ ਫੁਰਦੀ ਹੈ ਅੰਦਰ ਗੱਲ, ਤੁਸੀਂ ਕਹਿ ਲਓ ਜੇ ਮੈਂ ਇਸ ਸਬਜੈਕਟ ਨਾਲ ਆਇਆ ਤਾਂ ਪਿਛਲੇ 1 ਸਾਲ 1.5 ਸਾਲ ਤੋਂ, when I first time thought ਕਿ ਯਾਰ ਇਹਨਾਂ ਤੇ ਵੀ ਕੁਝ ਹੋਣਾ ਚਾਹੀਦਾ, ਔਰ ਇਹਨੂੰ ਇਹੋ ਜਿਹੀਆਂ ਇਹਨਾਂ ਦੀਆਂ ਅਜੀਬ ਜੋਕਰਨੁਮਾ ਹਰਕਤਾਂ ਹੁੰਦੀਆਂ ਨੇ ਕਿ ਮੈਂ ਇਹਨੂੰ ਸੋਚ ਹੀ ਨਹੀਂ ਸਕਿਆ ਕਿ ਮੈਂ ਇਹਨੂੰ ਸੀਰੀਅਸ ਬਣਾਵਾਂ। That's why I plan comedy.
ਹੂੰ
ਹੱਸਦੇ ਹੱਸਦੇ ਤੁਸੀਂ ਇਹਨਾਂ ਦੀਆਂ ਗੱਲਾਂ ਕਰੋ, ਕਿਉਂਕਿ ਇਹਨਾਂ ਦੀਆਂ ਗੱਲਾਂ ਹੀ ਹਾਸੇ ਵਾਲੀਆਂ। ਮੈਂ ਕਦੇ ਵੀ ਇਹਨਾਂ ਦੀ ਕੋਈ ਸਟੇਟਮੈਂਟ ਪੜ੍ਹ ਲਾਂ ਬਾਬਿਆਂ ਦੀ, ਸੋ ਕਾਲਡ ਬਾਬੇ, ਜਦ ਕਿ ਬਾਬੇ is very respectable, so many.
ਕਿਹੜੀ ਸਟੇਟਮੈਂਟ ਪੜ੍ਹ ਕੇ ਤੁਹਾਨੂੰ ਹਾਸਾ ਆਇਆ ਸੀ?
ਹੁਣ ਤੁਸੀਂ ਮੈਥੋਂ ਵੱਖਰੀ ਗੱਲ ਹੈ ਕਿ ਕਹਿਲਵਾਉਣਾ ਚਾਹੁੰਦੇ, ਬਟ ਤੁਸੀਂ ਮੈਨੂੰ ਇਹ ਦੱਸੋ ਇਹਨਾਂ ਦੀ ਕਿਹੜੀ ਸਟੇਟਮੈਂਟ ਪੜ੍ਹ ਕੇ ਹਾਸਾ ਨਹੀਂ ਆਉਂਦਾ?
ਨਹੀਂ, ਮੈਂ ਵੈਸੇ ਪੁੱਛ ਰਹੀ ਹਾਂ। ਹਾਂ,
When they say so many things, ਕੋਈ ਵੀ, ਇਹ ਤਾਂ ਹਰ ਇੱਕ ਬੰਦੇ ਦੀ ਲੈ ਲਓ, ਕੀ ਕੁਛ ਕਹਿੰਦੇ ਨੇ, ਅਸੀਂ ਆਹ ਕੀਤਾ ਸੀ, ਉਹਨੂੰ ਸਿਖਾਇਆ, ਅਸੀਂ ਆਹ, ਸੋ ਮੈਨੀ।
for example.
ਇੱਕ ਨਹੀਂ, ਮੈਂ ਇੱਕ ਦਾ ਨਾਂ ਲਊਂਗਾ ਤਾਂ ਐ ਲੱਗੂਗਾ ਅਸੀਂ ਇਸ ਤੇ ਬੇਸਡ ਹੈ, ਜਦ ਕਿ ਮੈਂ ਫਿਲਮ ਦੇ ਵਿੱਚ ਵੀ ਤੁਸੀਂ ਕਹੋ 5-6 ਤਾਂ ਪ੍ਰੋਮੀਨੈਂਟ ਬੰਦੇ ਨੇ ਜਿਹੜੇ ਸਾਡੇ ਦੇਸ਼ 'ਚ, ਉਹਨਾਂ ਨੂੰ ਫੜਿਆ, ਨਾਟ ਲੁੱਕ ਵਾਈਜ਼ ਔਰ ਉਹਨਾਂ ਦੇ ਐਟੀਟਿਊਡ ਵਾਈਜ਼ ਜਾਂ ਗੱਲਾਂ ਵਾਈਜ਼।
ਹੂੰ
ਤੁਸੀਂ ਕੋਈ ਵੀ ਗੱਲ ਪਿਕ ਕਰ ਲੈਣੋ, ਕਈ ਵਾਰੀ ਡਾਇਲੌਗ ਹੀ, ਹੁਣ ਮੇਰਾ ਕਰੈਕਟਰ ਇੱਕ ਥਾਂ ਤੇ ਤੁਰਿਆ ਆਉਂਦਾ, ਉਹਨੂੰ ਬੰਦਾ ਆ ਕੇ ਆਂਦਾ ਲੀਡਰ ਯੋਗਰਾਜ ਜੀ ਨੂੰ ਕਿ ਤੁਸੀਂ ਜੀ ਵਿਦੇਸ਼ੀ ਕੰਪਨੀਆਂ ਬਾਰੇ ਇੰਨਾ ਨਾ ਕਹੋ, ਉਹ ਭੱਜ ਜਾਣਗੇ। ਉਹਦਾ ਫਿਕਰ ਨਾ ਕਰੋ, ਚਿੰਤਾ ਨਾ ਕਰੋ, ਸਭ ਫੰਡ ਫੁੰਡ ਦਾ ਮਸਲਾ ਹੱਲ ਹੋ ਜਾਊਗਾ, ਤੁਸੀਂ ਬਸ ਕੱਚਾ ਕੇਲਾ ਖਾਇਆ ਕਰੋ। ਹੁਣ ਇਹੋ ਜਿਹੇ ਕੱਚੇ ਕੇਲੇ ਕਿੰਨੇ ਖਵਾਉਂਦੇ ਨੇ ਲੋਕ?
ਕਿੰਨੇ ਖਵਾਉਂਦੇ ਨੇ? ਫਿਰ ਵਿਦੇਸ਼ੀ ਕੰਪਨੀਆਂ ਵਾਲੀ ਗੱਲ ਕੌਣ ਕਰਦਾ ਹੈ? ਅੱਗੇ ਇਹਨਾਂ ਦੀ ਲੁੱਕ ਕਿਸੇ ਹੋਰ ਵਰਗੀ, ਡਾਂਸ ਕਿਸੇ ਹੋਰ ਵਰਗਾ, ਡਾਇਲੌਗ ਕਿਸੇ ਹੋਰ ਵਰਗਾ। ਤੁਸੀਂ ਗਿਣ ਲਓਗੇ, ਤੁਹਾਡੇ 7-8 ਤਾਂ ਤੁਹਾਡੇ ਇੱਕਦਮ ਸਾਹਮਣੇ ਆ ਜਾਣਗੇ ਜਿਹੜੇ ਆਪਾਂ ਸਾਰੇ ਜਾਣਦੇ ਹਾਂ। 7-8 ਨਹੀਂ, ਹੋਰ ਵੀ ਬੜੇ ਨੇ। So I not target one only, I target this ਅਜੀਬੋ ਗਰੀਬ ਪ੍ਰਥਾ,
ਸਿਸਟਮ।
ਸਿਸਟਮ, ਜਿਹਦੇ ਵਿੱਚ ਅਸੀਂ ਪਤਾ ਹੈ ਸਾਨੂੰ they are criminals, we know, cases ਚੱਲ ਰਹੇ ਨੇ, ਇਨਕੁਆਇਰੀਜ਼ ਹੋ ਰਹੀਆਂ ਨੇ, ਫਿਰ ਵੀ ਅਸੀਂ ਇਹਨਾਂ ਤੇ ਜਾਂਦੇ ਹਾਂ।